ਪੰਜਾਬ ਦੇ ਨੌਜਵਾਨਾਂ ਲਈ ਵਿਦੇਸ਼ ਜਾਣ ਦਾ ਸੁਪਨਾ ਹੁਣ ਪਹਿਲਾਂ ਵਾਂਗ ਚਮਤਕਾਰ ਨਹੀਂ ਰਿਹਾ। ਵਿਦੇਸ਼ ਮੰਤਰਾਲੇ ਦੇ ਤਾਜ਼ਾ ਅੰਕੜਿਆਂ ਅਨੁਸਾਰ ਪੰਜਾਬ ਵਿੱਚ ਪਾਸਪੋਰਟ ਬਣਾਉਣ ਦੀਆਂ ਅਰਜ਼ੀਆਂ ਵਿੱਚ ਲਗਾਤਾਰ ਗਿਰਾਵਟ ਜਾਰੀ ਹੈ, ਜੋ ਪੰਜਾਬੀਆਂ ਦੇ ਵਿਦੇਸ਼ ਮੋਹ ਵਿੱਚ ਘਾਟੇ ਨੂੰ ਸਾਫ਼ ਦਰਸਾਉਂਦਾ ਹੈ। ਮੀਡੀਆ ਰਿਪੋਰਟਾਂ ਅਨੁਸਾਰ ਸਾਲ 2023 ਤੋਂ ਬਾਅਦ ਹੁਣ ਤੱਕ ਨਵੇਂ ਪਾਸਪੋਰਟ ਲੈਣ ਵਿੱਚ 44% ਦੀ ਗਿਰਾਵਟ ਆਈ ਹੈ। 2023 ਵਿੱਚ ਰਿਕਾਰਡ 11.94 ਲੱਖ ਪਾਸਪੋਰਟ ਜਾਰੀ ਹੋਏ ਸਨ। 2024 ਵਿੱਚ 10.60 ਲੱਖ ਅਤੇ 2025 ਵਿੱਚ ਇਹ ਗਿਣਤੀ ਲਗਭਗ 7 ਲੱਖ ਹੀ ਰਹਿ ਗਈ ਹੈ। ਇਹ ਰੁਝਾਨ 2026 ਵਿੱਚ ਵੀ ਜਾਰੀ ਹੈ, ਜਿੱਥੇ ਨਵੀਆਂ ਅਰਜ਼ੀਆਂ ਹੋਰ ਘਟਣ ਦੇ ਸੰਕੇਤ ਨੇ। ਭਾਵੇਂ ਪੰਜਾਬ ਅਤੇ ਕੇਂਦਰ ਸਰਕਾਰਾਂ ਇਸ ਉਲਟ ਪ੍ਰਵਾਸ ਰਾਹੀਂ ਵਤਨ ਵਾਪਸੀ ਨੂੰ ਇੱਕ ਸਫਲਤਾ ਵਜੋਂ ਪੇਸ਼ ਕਰ ਰਹੀਆਂ ਨੇ, ਪਰ ਅਸਲ ਵਿੱਚ ਵਿਦੇਸ਼ਾਂ ਵਿੱਚ ਵਧਦੇ ਅਪਰਾਧ, ਨੌਕਰੀਆਂ ਦੀ ਘਾਟ, ਰਹਿਣ ਸਹਿਣ ਦੇ ਉੱਚੇ ਖਰਚੇ ਅਤੇ ਸਖਤ ਪ੍ਰਵਾਸ ਨਿਯਮਾਂ ਨੇ ਪੰਜਾਬੀ ਨੌਜਵਾਨਾਂ ਨੂੰ ਵਾਪਸ ਘਰ ਵੱਲ ਮੋੜ ਦਿੱਤਾ ਹੈ। ਇਹ ਉਲਟ ਪ੍ਰਵਾਸ, ਰਿਵਰਸ ਮਾਈਗ੍ਰੇਸ਼ਨ ਦਾ ਇੱਕ ਨਵਾਂ ਯੁੱਗ ਹੈ, ਜਿੱਥੇ ਪੰਜਾਬੀ ਪ੍ਰਵਾਸੀ ਵਾਪਸ ਆ ਕੇ ਆਪਣੇ ਵਤਨ ਵਿੱਚ ਨਵੇਂ ਮੌਕੇ ਲੱਭ ਰਹੇ ਨੇ। ਕੋਵਿਡ-19 ਮਹਾਮਾਰੀ ਨੇ ਇਸ ਰੁਝਾਨ ਨੂੰ ਬਦਲ ਦਿੱਤਾ। 2020 ਵਿੱਚ ਵਿਦੇਸ਼ਾਂ ਵਿੱਚ ਆਰਥਿਕ ਅਸਥਿਰਤਾ, ਨੌਕਰੀਆਂ ਦੀ ਘਾਟ ਅਤੇ ਰਹਿਣ ਦੇ ਉੱਚੇ ਖਰਚੇ ਨੇ ਕਈ ਪੰਜਾਬੀਆਂ ਨੂੰ ਵਾਪਸ ਆਉਣ ਲਈ ਮਜਬੂਰ ਕੀਤਾ। ਇਹ ਉਲਟ ਪ੍ਰਵਾਸ ਦੀ ਸ਼ੁਰੂਆਤ ਸੀ। 2021 ਤੋਂ ਬਾਅਦ ਵਿਦੇਸ਼ੀ ਸਰਕਾਰਾਂ ਨੇ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕੀਤਾ। 2024-26 ਵਿੱਚ ਇਹ ਰੁਝਾਨ ਹੋਰ ਤੇਜ਼ੀ ਨਾਲ ਵੱਧ ਰਿਹਾ, ਕਿਉਂਕਿ ਟਰੰਪ ਦੇ ਰਾਸ਼ਟਰਪਤੀ ਵਜੋਂ ਵਾਪਸੀ ਨੇ ਅਮਰੀਕਾ 'ਚ ਰੈਪੂਟੇਸ਼ਨ ਵਧਾ ਦਿੱਤੀ ਅਤੇ ਕੈਨੇਡਾ ਵਿੱਚ ਇਮੀਗ੍ਰੇਸ਼ਨ ਟਾਰਗੇਟ ਘਟਾਏ ਗਏ। BBC ਦੀ ਰਿਪੋਰਟ ਅਨੁਸਾਰ ਕੈਨੇਡਾ ਵਿੱਚ ਉੱਚ ਖਰਚੇ ਤੇ ਨੌਕਰੀ ਘਾਟ ਨੇ ਕਈ ਪੰਜਾਬੀਆਂ ਨੂੰ ਵਾਪਸ ਭੇਜ ਦਿੱਤਾ ਹੈ। ਇਕਨੋਮਿਕਸ ਟਾਈਮਜ਼ ਨੇ ਲਿਖਿਆ ਕਿ ਕੈਨੇਡਾ ਹੁਣ ਸੁਪਨਾ ਨਹੀਂ, ਬਲਕਿ ਡਰਾਵਣਾ ਸੁਪਨਾ ਬਣ ਰਿਹਾ ਹੈ। ਪੰਜਾਬੀਆਂ ਲਈ ਕੈਨੇਡਾ ਸਭ ਤੋਂ ਵੱਡਾ ਆਕਰਸ਼ਣ ਸੀ, ਪਰ ਹੁਣ ਇਹ ਉਲਟ ਪ੍ਰਵਾਸ ਦਾ ਕੇਂਦਰ ਬਣ ਗਿਆ ਹੈ। ਫਰਵਰੀ 2026 ਵਿੱਚ ਕੈਨੇਡੀਅਨ ਬਾਰਡਰ ਸਰਵਿਸ ਏਜੰਸੀ ਨੇ ਭਾਰਤੀਆਂ ਨੂੰ ਫਿਰੌਤੀ ਮਾਮਲਿਆਂ ਵਿੱਚ ਜਾਂਚ ਅਧੀਨ ਰੱਖਿਆ ਤੇ ਕਈ ਨੂੰ ਡਿਪੋਰਟ ਕੀਤਾ। ਕੈਨੇਡਾ ਵਿੱਚ 2025-26 ਵਿੱਚ ਇਮੀਗ੍ਰੇਸ਼ਨ ਟਾਰਗੇਟ ਘਟਾਏ ਗਏ ਨੇ। ਅਸਥਾਈ ਵਿਦੇਸ਼ੀ ਵਰਕਰਾਂ ਦੀ ਗਿਣਤੀ 3,67,750 ਤੋਂ ਘਟਾ ਕੇ 2,30,000 ਕੀਤੀ ਗਈ ਹੈ। BBC ਅਨੁਸਾਰ 2023 ਵਿੱਚ 42,000 ਲੋਕ ਕੈਨੇਡਾ ਛੱਡ ਗਏ। ਅਮਰੀਕਾ ਵਿੱਚੋਂ ਜਬਰੀ ਬਾਹਰ ਕੱਢਣ, ਬਿਨਾਂ ਕਾਗਜ਼ਾਂ ਤੋਂ ਕੰਮ ਨਾ ਕਰ ਸਕਣ ਦੀਆਂ ਸਥਿਤੀਆਂ, H1B visa ਤੇ ਗ੍ਰੀਨ ਕਾਰਡ ਨੂੰ ਸੀਮਿਤ ਕੀਤੇ ਜਾਣ ਤੋਂ ਇਲਾਵਾ ਰਾਜਨੀਤਿਕ ਸ਼ਰਨ ਲੈਣ ਦੇ ਸਖਤ ਨਿਯਮਾਂ ਅਤੇ ਨਸਲੀ ਤਣਾਅ ਨੇ ਵੀ ਉਲਟ ਪ੍ਰਵਾਸ ਵਧਾਇਆ, ਜਦਕਿ ਆਸਟ੍ਰੇਲੀਆ ਵਿੱਚ ਵੀਜ਼ਾ ਉਤਰਾਅ ਚੜ੍ਹਾਅ ਅਤੇ ਸਮਾਜਿਕ ਤਣਾਅ ਤੇ ਸਟੂਡੈਂਟਸ ਲਈ ਸਖਤ ਵੀਜ਼ਾ ਨਿਯਮ ਅਤੇ ਪੱਕੇ ਹੋਣ ਦੇ ਘੱਟ ਆਸਾਰਾਂ ਨੇ ਵੀ ਉਲਟ ਪ੍ਰਵਾਸ ਨੂੰ ਵਧਾਇਆ। ਨਿਊਜ਼ੀਲੈਂਡ, ਯੂਕੇ ਅਤੇ ਸਿੰਗਾਪੁਰ ਵਿੱਚ ਵੀ ਉਲਟ ਪ੍ਰਵਾਸ ਵਧਿਆ। ਇਹਨਾਂ ਵਿੱਚੋਂ ਸਭ ਤੋਂ ਵੱਧ ਉਲਟ ਪ੍ਰਵਾਸ ਯੂਕੇ ਵਿੱਚ ਹੋ ਰਿਹਾ ਹੈ। ਇੱਕ ਰਿਪੋਰਟ ਮੁਤਾਬਕ 2024 ਵਿੱਚ 58,000 ਭਾਰਤੀ ਵਾਪਸ ਆਏ ਅਤੇ ਲੇਬਰ ਸਰਕਾਰ ਵੱਲੋਂ ਸੈਟਲਮੈਂਟ ਪੀਰੀਅਡ 5 ਸਾਲਾਂ ਤੋਂ ਵਧਾ ਕੇ 10 ਸਾਲ ਕੀਤੇ ਜਾਣ ਤੇ ਅੰਗਰੇਜ਼ੀ ਟੈਸਟ ਸਖਤ ਕਰਨ ਨੇ ਵੀ ਉਲਟ ਪ੍ਰਵਾਸ ਨੂੰ ਵਧਾਇਆ।